ਇੱਧਰ ਬਰਨਾਲਾ ਮੋਗੇ ਕੰਨੀ ਜਾਂਦੇ ਤੇ ਉਹ ਜ਼ਿਆਦਾ ਗੁਰਦਾਸਪੁਰ ਕੰਨੀ। ਹਾਂਜੀ, ਇੰਨਾ ਸਾਨੂੰ ਪਤਾ ਨਹੀਂ ਵੀ ਅਸੀਂ ਉਰੇ ਤੇ ਉਹ ਮੋਹਾਲੀ।
ਤੋਂ ਲੰਮੀ ਹੇਕ ਲਾਉਣ ਦਾ ਰਿਕਾਰਡ ਪੈਦਾ ਕਰਨ ਵਾਲੇ ਸਰਜੀਤ ਬਿੰਦਰਖੀਏ ਦੀ ਮੌਤ ਦੀ ਆਖਰ ਪਤਾ ਲੱਗ ਹੀ ਗਿਆ ਕਿ ਕਿਹੜੇ ਕਲਾਕਾਰਾਂ ਨੇ ਉਸ ਨੂੰ ਝਾਂਸੇ ਦੇ ਵਿੱਚ ਲੈ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਇਹ ਸਭ ਦਾ ਖੁਲਾਸਾ ਕੀਤਾ ਹੈ ਮਾਤਾ ਵੱਲੋਂ। ਮਾਤਾ ਵੱਲੋਂ ਕਿਹਾ ਗਿਆ ਹੈ ਕਿ surjitbindrakhiya Mohali ਵੱਲ ਜਾ ਰਿਹਾ ਸੀ, ਉਦੋਂ ਹੀ ਉਸ ਦੀ ਮੌਤ ਦਾ ਜਿਹੜਾ ਵਿਉਂਤਬੰਦੀ ਘਟੀ ਗਈ ਸੀ। ਤੁਹਾਨੂੰ ਸਭ ਕੁਝ ਦੱਸਦੇ ਹਾਂ। surjitbindrakhiya ਇੱਕ ਅਜਿਹਾ ਕਲਾਕਾਰ ਸੀ ਜਿਸ ਦੇ ਨਾਮ ਤੇ ਸਭ ਤੋਂ ਲੰਬੀ ਹੇਕ ਲਾਉਣ ਦਾ ਰਿਕਾਰਡ ਉਸ ਦੇ ਨਾਮ ਹੈ ਤੇ ਉਸ ਦੇ ਜਾਣ ਤੋਂ ਬਾਅਦ ਵੀ ਉਹ ਰਿਕਾਰਡ ਕਿਸੇ ਤੋਂ ਟੁੱਟਿਆ ਨਹੀਂ ਹੈ। ਤੂਤੀ ਬੋਲਦੀ ਸੀ surjitbindrakhiya ਦੀ। surjitbindrakhiya ਤੋਂ ਬਾਕੀ ਬਹੁਤ ਸਾਰੇ ਕਲਾਕਾਰ ਜੈਲਸ ਫੀਲ ਕਰਦੇ ਸੀ, ਕਿਉਂਕਿ ਸਰਜੀਤ ਬਿੰਦਰਖੀਏ ਦੇ ਇੱਕ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਸ਼ੋਅ ਹੁੰਦੇ ਸੀ। ਦਰਮਿਆਨੀ ਜਿਹੀ ਕਿਸਾਨੀ ਤੋਂ ਉੱਠ ਕੇ surjitbindrakhiya ਨੇ ਇੰਨਾ ਨਾਮ ਬਣਾ ਲਿਆ ਸੀ ਕਿ ਉਹ ਆਪਣੇ ਪਿੰਡ ਦੇ ਵਿੱਚ 40 ਕਿੱਲਿਆਂ ਦਾ ਟੱਕ ਇੱਕੇ ਵਾਰ ਖਰੀਦ ਗਿਆ ਸੀ। ਇਸੇ ਕਰਕੇ ਉਸਦੇ ਸ਼ਰੀਕ ਵੀ ਉਸਦੇ ਉੱਤੇ ਜੈਲਸ ਕਰਦੇ ਸੀ ਤੇ ਨਾਲ ਦੀ ਨਾਲ ਜਿਹੜੇ ਉਸਦੇ ਸਮਕਾਲੀ ਕਲਾਕਾਰ ਸੀ, ਉਹ ਵੀ ਉਸ ਤੋਂ ਜੈਲਸ ਫੀਲ ਕਰਦੇ ਸੀ। ਸਰਜੀਤ ਬਿੰਦਰਖੀਏ ਨੂੰ ਆਪਣੇ ਝਾਂਸੇ ਦੇ ਵਿੱਚ ਲੈ ਕੇ ਉਸ ਨੂੰ ਪਹਿਲਾਂ ਤਾਂ ਸ਼ਰਾਬ ਦੇ ਵਿੱਚ ਉਹਨਾਂ ਨੇ ਇੰਨਾ ਗਲਕਾਨ ਕਰ ਦਿੱਤਾ ਕਿ ਉਹ ਸ਼ਰਾਬ ਦੇ ਵਿੱਚ ਲੱਗ ਗਿਆ ਤੇ ਬਾਅਦ ਦੇ ਵਿੱਚ ਉਸ ਨੂੰ ਜਿਹੜਾ ਐਡਾ ਵੱਡਾ ਧੋਖਾ ਮਿਲਿਆ, ਬਾਅਦ ਦੇ ਵਿੱਚ ਉਹ ਇਹ ਧੋਖੇ ਨੂੰ ਸਹਾਰ ਨਾ ਸਕਿਆ ਤੇ ਉਹ ਇਸ ਦੁਨੀਆ ਨੂੰ ਹੀ ਅਲਵਿਦਾ ਆਖ ਗਿਆ। ਸਰਜੀਤ ਬਿੰਦਰਖੀਏ ਦੀ ਮੌਤ ਹੋਈ ਨੂੰ ਭਾਵੇਂ ਬਹੁਤ ਸਾਰੇ ਸਾਲ ਬੀਤ ਗਏ ਆ, ਪਰ ਕਿਸੇ ਵੀ ਕਲਾਕਾਰ ਵੱਲੋਂ ਉਸ ਨੂੰ ਇਨਸਾਫ ਦਿਵਾਉਣ ਦੇ ਲਈ ਕਦੇ ਵੀ ਹੱਕ ਦੀ ਆਵਾਜ਼ ਨਹੀਂ ਚੁੱਕੀ ਗਈ ਸੀ। ਇੰਨੀਆਂ ਸਰਕਾਰਾਂ ਬਦਲਣ ਤੋਂ ਬਾਅਦ ਵੀ ਉਸ ਨੂੰ ਕੋਈ ਇਨਸਾਫ ਨਹੀਂ ਮਿਲਿਆ ਕਿ ਆਖਰ ਭਗਵੰਤ ਮਾਨ ਸਰਕਾਰ ਆਈ, ਕਲਾਕਾਰ ਸਮਕਾਲੀ ਸੀ, ਭਗਵੰਤ ਮਾਨ ਦੇ ਨਾਲ ਵੀ ਕਾਫੀ ਨਜ਼ਦੀਕੀਆਂ ਸੀ ਤੇ ਹੁਣ ਇਸ ਚੀਜ਼ ਦਾ ਖੁਲਾਸਾ।